ਕੈਬਨਿਟ ਮਿਨਿਸਟਰ ਹਰਭਜਨ ਸਿੰਘ ਈਟੀਓ ਵੀ ਸਾਡੇ ਨਾਲ ਨੇ ਇਸ ਵੇਲੇ। ਈਟੀਓ ਸਾਹਿਬ, ਤੁਸੀਂ ਵੀ ਪਹੁੰਚੇ ਹੋ ਇੱਥੇ, ਕੀ ਸੰਦੇਸ਼ ਦੇਣਾ ਚਾਹੁੰਦੇ ਆਮ ਆਦਮੀ ਪਾਰਟੀ ਵਾਲੇ?
ਦੇਖੋ ਜੀ, ਅੱਜ ਅਸੀਂ ਇੱਥੇ ਖਟਕੜ ਕਲਾਂ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਉਹਨਾਂ ਦੀ ਜਗ੍ਹਾ ਦੇ ਉੱਤੇ ਇੱਥੇ ਪਹੁੰਚੇ ਹਾਂ। ਜੋ ਰਾਜਨੀਤਿਕ ਮਾਹੌਲ ਦੇਸ਼ ਦੇ ਵਿੱਚ ਚੱਲ ਰਿਹਾ, ਤਾਨਾਸ਼ਾਹੀ ਨੂੰ ਪ੍ਰਮੋਟ ਕੀਤਾ ਜਾ ਰਿਹਾ ਔਰ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ। ਇੱਕ ਸਮਾਂ ਜਿਸ ਸਮੇਂ ਦੇ ਵਿੱਚ ਚੋਣਾਂ ਦੀ ਅਨਾਉਂਸਮੈਂਟ ਹੋ ਗਈ ਹੋਵੇ, ਪੂਰਾ ਦੇਸ਼, ਪੂਰੇ ਦੇਸ਼ ਦੀਆਂ ਰਾਜਨੀਤਿਕ ਪਾਰਟੀਆਂ, ਲੋਕ ਚੋਣਾਂ ਵਾਸਤੇ ਤਿਆਰ ਬਰ ਤਿਆਰ ਹੋਣ ਔਰ ਇਹੋ ਜਿਹੇ ਮੌਕੇ ਦੇ ਉੱਤੇ ਆ ਕੇ ਇੱਕ ਰਾਸ਼ਟਰੀ ਰਾਜਨੀਤਿਕ ਦਲ ਦੇ ਕਨਵੀਨਰ ਨੂੰ ਤੇ ਮੌਜੂਦਾ ਮੁੱਖ ਮੰਤਰੀ ਨੂੰ, ਜਿਹੜੀ ਕਿ ਪਹਿਲੀ ਉਦਾਹਰਣ ਆ ਭਾਰਤ ਦੇ ਵਿੱਚ, ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਬੰਦ ਕਰਨਾ, ਸਿਰਫ ਇਸ ਕਰਕੇ ਕਿ ਪਾਰਟੀ ਨੂੰ ਰੋਕ ਲਿਆ ਜਾਵੇ, ਪਾਰਟੀ ਨੂੰ ਤੋੜ ਦਿੱਤਾ ਜਾਵੇ, ਪਾਰਟੀ ਦਾ ਚੋਣ ਪ੍ਰਚਾਰ ਨਾ ਕਰ ਸਕਣ। ਸੋ ਇਹੋ ਜਿਹੇ ਚੀਜ਼ਾਂ ਬਿਲਕੁਲ ਗੈਰ ਲੋਕਤੰਤਰਿਕ ਨੇ, ਗੈਰ ਸੰਵਿਧਾਨਿਕ ਨੇ। ਜੇ ਇਸ ਤਰ੍ਹਾਂ ਹੀ ਇਹੋ ਜਿਹਾ ਦੌਰ ਜਾਰੀ ਰਿਹਾ ਤੇ ਫਿਰ ਤਾਂ ਲੋਕਤੰਤਰ ਭਾਰਤ ਦੇ ਵਿੱਚੋਂ ਖਤਮ ਹੋ ਜਾਏਗਾ। ਲੋਕਤੰਤਰ ਨਾਂ ਦੀ ਕੋਈ ਚੀਜ਼ ਹੀ ਨਹੀਂ ਆ। ਚੋਣਾਂ ਹੀ ਲੋਕਤੰਤਰ ਦਾ ਮੂਲ ਨੇ, ਜੜ੍ਹ ਨੇ। ਉੱਥੋਂ ਹੀ ਜਾ ਕੇ ਤੁਸੀਂ ਸਾਰੇ ਲੋਕਾਂ ਦੇ ਕੋਲ ਆਪਦੇ ਜਿਹੜੇ ਆ ਵਿਚਾਰ, ਆਪਣੀ ਆਈਡੀਓਲੋਜੀ ਆਪਣੇ ਤੁਸੀਂ ਐਕਸਪ੍ਰੈਸ ਕਰਨਾ ਹੁੰਦਾ, ਸਾਰਾ ਕੁਝ ਜਾ ਕੇ ਲੋਕਾਂ ਦੀ ਵੋਟ ਮੰਗਣੀ ਹੁੰਦੀ ਹੈ। ਤੇ ਜੇ ਵੋਟ ਮੰਗਣ ਵਾਲੇ ਨੇਤਾ, ਉਹ ਵੀ ਰਾਸ਼ਟਰੀ ਰਾਜਨੀਤਿਕ ਦਲ ਹੋਵੇ, ਉਹਦੇ ਨੇਤਾ ਨੂੰ ਗ੍ਰਿਫਤਾਰ ਕਰਕੇ ਜੇਲ੍ਹ 'ਚ ਬੰਦ ਕਰਨਾ ਕਿੰਨਾ ਕੁ ਵਾਜਬ ਆ?
ਤਾਂ ਵੋਟ ਮੰਗਣ ਤੋਂ ਰੋਕਣਾ ਹੀ ਇਸ ਦਾ ਮਕਸਦ ਸੀ?
ਬਿਲਕੁਲ। ਦੇਖੋ, ਬੀਜੇਪੀ ਸਰਕਾਰ ਜਿਹੜੀ ਆ ਮੋਦੀ ਸਾਹਿਬ ਦੀ, ਉਹਨਾਂ ਨੂੰ ਇੱਕ ਡਰ ਪੈ ਗਿਆ ਕਿ ਸਾਡੀ ਟੈਨਿਓਰ ਜਿਹੜੀ ਆ ਉਹ ਨਹੀਂ ਆਉਣ ਲੱਗੀ। ਜੇ ਲੋਕਤੰਤਰ ਸਹੀ ਤਰੀਕੇ ਨਾਲ ਚੱਲ ਗਿਆ ਤੇ ਉਹਨਾਂ ਦੀ ਵਾਰੀ ਖਤਮ ਆ। ਸੋ ਉਹਨਾਂ ਨੇ ਉਹ ਹੱਥ ਕੰਡੇ ਅਪਣਾਉਣੇ ਸ਼ੁਰੂ ਕਰ ਲਏ ਆ ਜਿਹਦੇ ਨਾਲ ਰਾਸ਼ਟਰੀ ਰਾਜਨੀਤਿਕ ਦਲ ਜਾਂ ਲੋਕਲ ਜਿਹੜੇ ਰੀਜਨਲ ਪੋਲੀਟੀਕਲ ਪਾਰਟੀਆਂ ਨੇ, ਉਹਨਾਂ ਦੇ ਨੇਤਾ ਨੂੰ ਵੀ ਰੋਕ ਦਿੱਤਾ ਜਾਵੇ, ਉਹਨਾਂ ਨੂੰ ਚਾਹੇ ਤਾਂ ਗ੍ਰਿਫਤਾਰ ਕਰ ਲਿਆ ਜਾਵੇ, ਚਾਹੇ ਪਹਿਲਾਂ ਲਾਲਚ ਦਿੱਤੇ ਜਾਣ, ਕਿਸੇ ਨਾ ਕਿਸੇ ਤਰ੍ਹਾਂ ਨਾਲ ਪਾਰਟੀਆਂ ਨੂੰ ਤੋੜਿਆ ਜਾਵੇ। ਸੋ ਆਮ ਆਦਮੀ ਪਾਰਟੀ ਕਿਉਂਕਿ ਬੜੀ ਉੱਭਰਦੀ ਪਾਰਟੀ ਆ, ਭਾਰਤ ਦੇ ਇਤਿਹਾਸ ਦੇ ਵਿੱਚ ਬੜੀ ਫਾਸਟ ਗਰੋਇੰਗ ਪਾਰਟੀ ਬਣੀ ਆ। ਸੋ ਮੋਦੀ ਸਾਹਿਬ ਨੂੰ ਇਹ ਡਰ ਪੈ ਗਿਆ ਕਿ ਜੇ ਇਹ ਪਾਰਟੀ ਇਵੇਂ ਹੀ ਅੱਗੇ ਵੱਧਦੀ ਗਈ, ਜਿਵੇਂ ਕਿ ਪਹਿਲਾਂ ਦਿੱਲੀ 'ਚ ਸੀਗਾ, ਫਿਰ ਪੰਜਾਬ ਆਇਆ, ਫਿਰ ਗੁਜਰਾਤ ਆਇਆ, ਗੋਆ ਦੇ ਵਿੱਚ ਸੀਟਾਂ ਆ ਗਈਆਂ। ਸੋ ਉਹਨਾਂ ਨੂੰ ਇਹ ਪਤਾ ਲੱਗਿਆ ਕਿ ਬਹੁਤ ਫਾਸਟ ਗਰੋਇੰਗ ਪਾਰਟੀ ਆ, ਸੋ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਰੋਕਿਆ ਜਾਵੇ, ਪਾਰਟੀ ਤੋੜੀ ਜਾਵੇ। ਸੋ ਇਸੇ ਕੜੀ ਦੇ ਵਿੱਚ ਹੀ ਉਹਨਾਂ ਨੇ Kejriwal ਸਾਹਿਬ ਨੂੰ ਗ੍ਰਿਫਤਾਰ ਕੀਤਾ।
ਕਿਉਂਕਿ ਇੰਡੀਆ ਅਲਾਈਅੰਸ ਦਾ ਹਿੱਸਾ ਹੈ ਆਮ ਆਦਮੀ ਪਾਰਟੀ, Kejriwal ਸਾਹਿਬ ਉਹਨਾਂ ਦੇ ਹਿੱਸੇ ਨੇ। ਕੀ ਜਿਹੜੇ ਅਲਾਈਅੰਸ ਦੇ ਨੇਤਾ ਨੇ ਜਾਂ ਅਲਾਈਅੰਸ ਦੇ ਪਾਰਟੀਆਂ ਨੇ, ਉਹਨਾਂ ਤੋਂ ਵੀ ਸਮਰਥਨ ਦੇਸ਼ ਭਰ ਦੇ ਵਿੱਚ ਮਿਲ ਰਿਹਾ?
ਦੇਖੋ, 31 ਮਾਰਚ ਨੂੰ ਅਸੀਂ ਇੰਡੀਆ ਅਲਾਈਅੰਸ ਦੀ ਮੀਟਿੰਗ ਜਿਹੜੀ ਆ ਉਹ ਜਿਹੜੇ ਰਾਮਲੀਲਾ ਗਰਾਊਂਡ ਦਿੱਲੀ ਦੇ ਵਿੱਚ ਹੋਈ ਸੀਗੀ, ਉੱਥੇ ਇੰਡੀਆ ਅਲਾਇੰਸ ਦੀਆਂ ਸਾਰੀਆਂ ਪਾਰਟੀਆਂ ਨੇ ਸਾਨੂੰ ਸਮਰਥਨ ਦਿੱਤਾ ਸੀਗਾ। Kejriwal ਸਾਹਿਬ ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਸਾਰੇ ਉੱਥੇ ਇਕੱਠੇ ਹੋਏ ਸੀਗੇ ਔਰ ਭਾਰਤ ਦਾ ਸੰਵਿਧਾਨ ਬਚਾਉਣ ਵਾਸਤੇ ਇੰਡੀਆ ਅਲਾਇੰਸ ਸਾਰਾ ਇੱਕ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਪੰਜਾਬ ਕੈਬਨਿਟ ਮਿਨਿਸਟਰ ਜਿਹੜੇ ਹੈਗੇ ਨੇ, ਉਹ ਇੱਥੇ ਪਹੁੰਚ ਚੁੱਕੇ ਨੇ ਤੇ ਇਹ ਜਿਹੜਾ ਅਨਸ਼ਨ ਹੈ, ਉਹ ਖਟਕੜ ਕਲਾਂ ਦੇ ਵਿੱਚ ਅਰਵਿੰਦ Kejriwal ਦੀ ਗ੍ਰਿਫਤਾਰੀ ਦੇ ਖਿਲਾਫ ਕੀਤਾ ਜਾ ਰਿਹਾ ਹੈ। ਕੈਮਰਾਮੈਨ ਅਮਿਤ ਦੇ ਨਾਲ ਕੁਲਵੀਰ ਦੀਵਾਨ, INDIA NEWS, ਖਟਕੜ।